ਉਹਨਾਂ ਦੇ ਦੁਨਿਆਵੀ ਬੰਧਨਾਂ ਨੂੰ ਮੁਕਤ ਨਹੀਂ ਕੀਤਾ, ਉਹਨਾਂ ਦੇ ਲੋਕ ਪਰਲੋਕ ਵਾਲੇ ਬੰਧਨ ਵੀ ਗੁਰੂ ਸਾਹਿਬਾਨਾਂ ਜੀ ਨੇ ਖਤਮ ਕਰ ਦਿੱਤੇ। ਕਿਉਂ? ਕਿਉਂਕਿ ਉਹਨਾਂ ਨੇ ਪੱਲਾ ਫੜਿਆ ਸੀ, ਪੱਲਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਟੂਟੀ ਗਾਂਢਨ ਹਾਰ ਗੋਪਾਲ ਸਰਬ ਜੀਆਂ ਆਪੇ ਪ੍ਰਿਤਪਾਲ। ਉਹਦਾ ਮਾਲਕ ਦਾ ਕਾਰਜ ਕੀ ਹੈ? ਟੁੱਟਿਆਂ ਹੋਇਆਂ ਨੂੰ ਬੰਨਣਾ। ਸੋ ਗੁਰੂ ਸਵਾਰਿਓ ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਆਓ ਗੁਰੂ ਸਵਾਰਿਓ, ਆਪਾਂ ਲਾਸਟ ਪੰਕਤੀ ਵਿਚਾਰ ਕਰਕੇ ਫਿਰ ਨਾਲ ਹੀ ਆਨੰਦ ਸਾਹਿਬ ਗੁਰਬਾਣੀ ਦਾ ਜਾਪ ਕਰ ਦੇਣਾ। ਗੁਰੂ ਅਰਜਨ ਦੇਵ ਜੀ ਸਾਨੂੰ ਜੇਠ ਮਹੀਨੇ ਦੇ ਵਿੱਚ ਇਹੀ ਉਪਦੇਸ਼ ਦੇ ਰਹੇ ਨੇ ਕਿ ਐ ਗੁਰੂ ਦੇ ਪਿਆਰਿਆ, ਕੋਈ ਕਿਸੇ ਦੇ ਅੱਗੇ ਝੁਕਣਾ ਕਰੇ, ਕਿਸੇ ਦੀ ਪੂਜਾ ਕਰੇ, ਕਿਸੇ ਦੀ ਨਿਮਣ, ਕਿਸੇ ਦੇ ਅੱਗੇ ਨਿਮਣਾ ਕਰੇ, ਬਸ ਤੂੰ ਉਸ ਪਰਿਪੂਰਨ ਪਰਮਾਤਮਾ ਦੇ ਅੱਗੇ ਝੁਕਣਾ ਕਰ ਜਿਹਦੇ ਹੁਕਮ ਦੇ ਅਨੁਸਾਰ ਸਭ ਕੁਝ ਚੱਲ ਰਿਹਾ ਹੈ, ਜਿਹਦੇ ਹੁਕਮ ਦੇ ਵਿੱਚ ਹੀ ਸਭ ਕੁਝ ਹੋ ਰਿਹਾ ਹੈ। ਤੁਧ ਬਿਨ ਦੂਜਾ ਨਾਹੀ ਕੋਈ, ਤੂੰ ਕਰਤਾਰ ਕਰੇ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਪ ਨਾਨਕ ਏਕ। ਜਿਹਦੇ ਬਿਨਾਂ ਕੁਝ ਹੋ ਹੀ ਨਹੀਂ ਸਕਦਾ ਗੁਰੂ ਸਵਾਰੇ, ਉਹਦੇ ਅੱਗੇ ਝੁਕਣਾ ਕਰ। ਆਖਰਕਾਰ ਗੁਰੂ ਅਰਜਨ ਦੇਵ ਜੀ ਜੇਠ ਮਹੀਨੇ ਦੀਆਂ ਪੰਗਤਾਂ ਦੇ ਵਿੱਚ ਕੀ ਉਪਦੇਸ਼ ਦੇ ਰਹੇ ਨੇ? ਹਰ ਜੇਠ ਰੰਗੀਲਾ ਤੈਸ ਧਣੀ ਜਿਸ ਕੈ ਭਾਗ ਮਥਨ। ਇਹ ਘੜੀ, ਇਹ ਪਲ, ਇਹ ਮਹੀਨਾ, ਇਹ ਮਹੂਰਤ ਗੁਰੂ ਸਵਾਰਿਓ ਉਹਨਾਂ ਦੇ ਲਈ ਰੰਗੀਲਾ। ਰੰਗੀਲੇ ਦਾ ਭਾਵ ਵੱਡਿਆਂ ਭਾਗਾਂ ਵਾਲਾ ਹੈ, ਜਿਹੜਾ ਜਿਹਦਾ ਸਮਾਂ ਗੁਰੂ ਦੀ ਯਾਦ ਦੇ ਵਿੱਚ, ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੀ ਵਿਚਾਰਧਾਰਾ ਦੇ ਨਾਲ, ਉਹਦੀ ਸਤ ਸੰਗਤ ਦੇ ਵਿੱਚ ਜੁੜਨਾ ਕਰੇ, ਫਿਰ ਕੀ ਉਹਦੇ ਲਈ ਮਹੀਨਾ ਹੀ ਨਹੀਂ, ਉਹਦੇ ਲਈ ਉਹ ਸਮਾਂ, ਉਹ ਘੜ ਭਲੀ ਭਾਗਾਂ ਵਾਲੀ ਬਣ ਜਾਂਦੀ ਹੈ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਜਿਨ੍ਹਾਂ ਦੇ ਵੱਡੇ ਭਾਗ ਨੇ ਗੁਰੂ ਸਵਾਰੇ, ਮੱਥੇ ਦੇ ਲੇਖ ਜਿਨ੍ਹਾਂ ਦੇ ਚੰਗੇ ਲਿਖੇ ਨੇ। ਗੁਰਬਾਣੀ ਦੇ ਵਿੱਚ ਆਹ ਦੀ ਵਾਰ ਚ ਪੜ੍ਹ, ਜਿਨ ਮਸਤਕ ਧੁਰ ਹਰ ਲਿਖਿਆ ਤਿੰਨ ਸਤਿਗੁਰ ਮਿਲਿਆ ਰਾਮ ਰਾਜੇ। ਗੱਲ ਗੁਰੂ ਸਵਾਰਿਓ ਜੀਵ ਦੇ ਮਸਤਕਾਂ ਦੀ, ਮੱਥੇ ਦੇ ਲੇਖ ਦੀ ਕੀਤੀ ਜਾਂਦੀ ਹੈ। ਅੱਗੇ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਦੋਂ ਵੀ ਗੁਰੂ ਦੀ ਸ਼ਰਨ ਦੇ ਵਿੱਚ ਆਉਣਾ ਹੈ ਨਾ, ਉਦੋਂ ਵੀ ਗੁਰੂ ਸਵਾਰਿਓ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਹੈ। ਸੋ ਸੀਸ ਭਲਾ ਪਾਵਨ ਪਵਿੱਤਰ ਹੈ ਮੇਰੀ ਜਿੰਦੜੀਏ, ਜੋ ਜਾਏ ਲੱਗੇ ਗੁਰ ਪੈਰੇ ਰਾਮ। ਜਿਹੜਾ ਸਾਡਾ ਸੀਸ ਹੈ ਨਾ, ਮਸਤਕ ਤੇ ਹੱਥਾਂ ਦੀਆਂ ਤਲੀਆਂ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਆ ਨਾ, ਹੇਠਾਂ ਜ਼ਰੂਰ ਲੱਗਣੀਆਂ ਚਾਹੀਦੀਆਂ ਨੇ। ਫੇਰ ਕਿਸੇ ਨੂੰ ਹੱਥਾਂ ਦੀਆਂ ਤਲੀਆਂ ਕਿਸੇ ਪੰਡਤਾਂ ਕੋਲੋਂ, ਕਿਸੇ ਸਿਆਣਿਆਂ ਕੋਲੋਂ ਪੁੱਛਣ ਦੀ ਲੋੜ ਨਹੀਂ। ਜਦੋਂ ਤੇਰੇ ਦੋਵੇਂ ਹੱਥ, ਹੱਥਾਂ ਦੀਆਂ ਤਲੀਆਂ, ਤੇਰਾ ਮਸਤਕ ਆ ਕੇ ਗੁਰੂ ਦੇ ਚਰਨਾਂ ਦੇ ਅੱਗੇ ਝੁਕ ਗਿਆ ਨਾ, ਫੇਰ ਕੀ ਹੈ? ਸੋ ਸੀਸ ਭਲਾ ਭਲਾ ਹੋ ਜਾਣਾ, ਪਵਿੱਤਰ ਪਾਵਨ ਪਾਵਨ ਹੋ ਜਾਣਾ ਗੁਰੂ ਸਵਾਰਿਓ। ਫਿਰ ਤੇਰੇ ਮੱਥੇ ਦੇ ਮਾੜੇ ਲੇਖ ਵੀ ਗੁਰੂ ਸਾਹਿਬ ਜੀ ਇੱਕ ਮੋਹਰ ਦੇ ਵਾਂਗੂ ਸਿੱਧੇ ਕਰਕੇ ਰੱਖ ਦੇਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਬਹੁਤ ਵਾਰ ਗੁਰੂ ਦੀਆਂ ਸੰਗਤਾਂ ਨੂੰ ਇਹੀ ਵਿਚਾਰ ਕਰਦੇ ਹਾਂ, ਕਿਉਂਕਿ ਜਿਹੜਾ ਸਾਡਾ ਮਸਤਕ ਹੈ ਨਾ, ਮੱਥਾ ਹੈ, ਇਹਦੇ ਤੋਂ ਹੀ ਸਾਡੀ ਗੁਰੂ ਸਵਾਰਿਓ ਅਗਲੀ ਵਿਚਾਰਧਾਰਾ ਸਿੱਖ ਧਰਮ ਦੇ ਵਿੱਚ ਸ਼ੁਰੂ ਹੁੰਦੀ ਹੈ। ਮਸਤਕ ਆਪਾਂ ਪੜ੍ਹਦੇ ਹਾਂ ਨਾ, ਜਿਨ ਮਸਤਕ ਧੁਰ ਹਰ ਲਿਖਿਆ, ਦਾਨ ਮਹਿੰਡਾ ਤਲੀ ਖਾਕ, ਜੇ ਮਿਲੇ ਤਾਂ ਮਸਤਕ ਲਾਈਐ। ਬੜੇ ਵਾਰ ਮਸਤਕ ਦੀ ਗੱਲ ਆਉਂਦੀ ਹੈ। ਇਸੇ ਕਰਕੇ ਗੁਰੂ ਸਵਾਰਿਓ ਸਾਡਾ ਮਸਤਕ ਗੁਰੂ ਦੇ ਚਰਨਾਂ ਦੇ ਵਿੱਚ ਲੱਗਣਾ ਚਾਹੀਦਾ ਹੈ। ਹਰ ਜੇਠ ਰੰਗੀਲਾ ਤਿਹ ਤਣੀ ਜਿਸ ਕੈ ਭਾਗ ਮਥਨ। ਫੇਰ ਉਹ ਗੁਰੂ ਸਵਾਰਿਓ ਮਸਤਕ ਉਹ ਜੀ ਵੱਡਿਆਂ ਭਾਗਾਂ ਵਾਲਾ ਹੈ, ਜਿਨ੍ਹਾਂ ਦੇ ਉੱਪਰ ਉਸ ਮਾਲਕ ਦੀ ਕਿਰਪਾ ਰਹਿਮਤ ਵਰਤ ਜਾਂਦੀ ਹੈ। ਕਿਰਪਾ ਰਹਿਮਤ ਉਹਨਾਂ ਤੇ ਵਰਤਦੀ ਹੈ ਜਿਹੜੇ ਗੁਰੂ ਸਵਾਰਿਓ ਉਹਦੇ ਸ਼ਬਦ ਦੇ ਨਾਲ, ਉਹਦੀ ਵਿਚਾਰਧਾਰਾ ਦੇ ਨਾਲ ਇੱਕ ਮਨ ਇੱਕ ਚਿੱਤ ਕਰਕੇ ਜੁੜਨਾ ਕਰਦੇ ਨੇ। ਆਓ ਗੁਰੂ ਸਵਾਰਿਓ, ਦਿੱਤਾ ਹੋਇਆ ਸਮਾਂ ਸਮਾਪਤ ਹੈ। ਗੁਰਬਾਣੀ ਦੇ ਸ਼ਬਦ ਸ਼ਲੋਕ ਬੋਲਦਿਆਂ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ। ਗੁਰੂ ਸਾਹਿਬ ਗੁਰੂ ਦੀਆਂ ਸੰਗਤਾਂ ਬਖਸ਼ਣ ਯੋਗ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਕੀਰਤਨੀ ਜਥਾ ਜਸਵੀਰ ਕੌਰ ਭੈਣ ਜੀ, ਉਹਨਾਂ ਨੇ ਵੀ ਆਪਦੇ ਸਮੇਂ ਦੇ ਵਿੱਚੋਂ ਥੋੜਾ ਸਮਾਂ ਹੀ ਲਾਇਆ ਤੇ ਸਾਡੇ ਸਤਿਕਾਰਯੋਗ ਇਸ ਨਗਰ ਦੀਆਂ, ਇਸ ਇਲਾਕੇ ਦੀਆਂ ਮਾਈਆਂ ਬੀਬੀਆਂ ਨੇ ਵੀ ਕੀਰਤਨ ਦੀ ਹਾਜ਼ਰੀ ਭਰੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਦਾ ਆਉਣਾ ਮਾਲਕ ਦੇ ਦਰ ਤੇ ਸਫਲ ਹੋਵੇ ਜੀ। ਅੰਮ੍ਰਿਤ ਵੇਲੇ ਮੈਂ ਵਿਚਾਰ ਕੀਤੀ ਸੀ, ਜਿਹੜਾ ਜੇਠ ਦਾ ਮਹੀਨਾ ਹੈ ਨਾ, ਇਹਦੀ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਮਹਾਨਤਾ ਹੈ, ਬਹੁਤ ਵੱਡੀ ਵਿਸ਼ੇਸ਼ਤਾ ਹੈ। ਪਤਾ ਕਿਉਂ? ਜੇਠ ਦੇ ਮਹੀਨੇ ਦੇ ਵਿੱਚ ਹੀ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਸੋਮੇ, ਗੁਰਬਾਣੀ ਦੇ ਰਚਨਹਾਰ, ਦਇਆ ਦੇ ਸਾਗਰ, ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਦੇ ਵਿੱਚ ਜਾ ਕੇ ਤੱਤੀ ਤਵੀ ਤੇ ਬੈਠਣਾ ਪਿਆ। ਸ਼ਹੀਦਾਂ ਦੇ ਸਰਤਾਜ ਦਾ ਖਿਤਾਬ ਪ੍ਰਾਪਤ ਹੋਇਆ। ਆਖੋ ਸਤਨਾਮ ਸ੍ਰੀ। ਜੇਠ ਦੇ ਮਹੀਨੇ ਦੇ ਵਿੱਚ ਹੀ। ਸੋ ਗੁਰੂ ਸਵਾਰੇ ਹੁਣ ਆਓ।